ਸਬਸਕ੍ਰਾਈਬ ਕਰੋ ਪੰਜਾਬ ਐਚਡੀ ਚੈਨਲ ਨੂੰ ਅਤੇ ਬੈਲ ਆਈਕਨ ਦਬਾਓ ਸਭ ਤੋਂ ਪਹਿਲਾਂ ਪੰਜਾਬੀ ਵੀਡੀਓ ਦੇਖਣ ਲਈ।
ਕਿਹੜੀ ਗੱਡੀ ਹੈ?
ਗੱਡੀ ਨੰਬਰ ਲਗਾਈ।
ਗੱਡੀ ਨੰਬਰ ਲਿਖਾਇਆ ਨੂੰ।
ਨੜਿਨਵੇਂ ਇੱਕ ਸੌ ਪੰਤਾਲੀ ਚੁਰੰਜਾ ਜ਼ੀਰੋ ਗੱਡੀ ਨੰਬਰ ਪੀ ਬੀ ਜ਼ੀਰੋ ਪੰਜ ਜੀ ਤੇਰਾਂ ਜ਼ੀਰੋ ਦੋ।
ਤੁਸੀਂ ਟ੍ਰੈਫਿਕ 'ਚ ਲੱਗੇ ਹੋਏ ਹੋ?
ਯਾਰ ਬਾਈ ਉਹੀ ਤਾਂ ਫਾਇਦਾ ਨਾ ਯਾਰ।
ਆਹ ਟ੍ਰੈਫਿਕ ਚੋਂ ਪ੍ਰਾਈਵੇਟ ਠੇਕੇਦਾਰ, ਤੁਹਾਡਾ ਅਫਸਰ ਕੌਣ ਹੈ?
ਠੇਕੇਦਾਰ ਦੇ ਬੰਦੇ ਪ੍ਰਾਈਵੇਟ
ਪਤਾ ਨਹੀਂ ਯਾਰ, ਸਮਝੇ
ਪ੍ਰਾਈਵੇਟ ਠੇਕੇਦਾਰ ਹੈ, ਠੇਕੇਦਾਰ ਹੈ, ਠੇਕੇਦਾਰ ਅਫਸਰ ਹੈ ਨਹੀਂ ਸਾਡਾ।
ਅਫਸਰ ਕੌਣ ਹੈ ਬਾਈ? ਅਫਸਰ ਕੌਣ ਹੈ? ਅਫਸਰ ਕੌਣ ਹੈ? ਅਫਸਰ ਤੋਂ ਬਿਨਾਂ ਤੁਹਾਡੇ ਕੋਲ ਕੀ ਅਥਾਰਟੀ ਹੈ ਤੁਸੀਂ ਚਲਾਨ ਕੱਟੋ ਕਿਸੇ ਦਾ?
ਯਾਰ, ਦੋ ਮਿੰਟ ਯਾਰ, ਸਵੇਰੇ ਮਾਤਾ ਨਹੀਂ ਕੁਛ
ਠੇਕੇਦਾਰ ਦੇ
ਠੇਕੇਦਾਰ ਦਾ ਕੀ, ਕਿੱਥੇ ਲਿਖਿਆ ਤੁਹਾਡੇ ਕੋਲ ਠੇਕੇਦਾਰ ਦਾ?
ਯਾਰ, ਕਿੱਥੋਂ ਕਿੱਥੋਂ ਲੱਗਿਆ ਵਾ
ਚੱਲ ਕੋਈ ਗੱਲ ਨਹੀਂ, ਤੂੰ ਰਮਾਣਾ ਸਾਹਿਬ ਨੂੰ ਫੋਨ ਮਾਰ।
ਉਹਨੇ ਕੋਈ ਗੱਲ ਨਹੀਂ, ਬੁਲਾਓ ਜਿਹਨੂੰ ਬੁਲਾਉਣੇ, ਕੋਈ ਗੱਲ ਨਹੀਂ। ਅਫਸਰ ਕਿਹੜਾ ਤੁਹਾਡੇ ਕੋਲ? ਤੁਸੀਂ ਗੱਡੀ ਚੱਕੋ, ਕੋਈ ਗੱਲ ਨਹੀਂ, ਬੁਲਾਓ।
ਨਹੀਂ ਨਹੀਂ, ਬੰਦ ਕਰ ਕੋਈ ਨਹੀਂ, ਆਪਾਂ ਤਾਂ ਕੀ, ਆਪਾਂ ਤਾਂ ਉਹਨਾਂ ਦੇ ਹੁਕਮ ਨਾਲ ਆਏ ਆ, ਬੰਦ ਕਰ ਦੇ ਨੰਬਰ ਉਹਦੇ ਨੰਬਰ।
ਉਹਨੇ ਇੱਕ ਮਿੰਟ ਬੰਦ ਕਰ ਦਿਓ ਗੱਡੀ, ਕੋਈ ਗੱਲ ਨਹੀਂ, ਬੰਦ ਕਰ ਦਿਓ।
ਗੱਡੀ ਇੱਥੇ ਬੰਦ ਕਰ ਦੇ ਤੂੰ। ਆ ਜਾਂਦੇ ਯਾਰ
ਵੀ ਨਹੀਂ ਮਾਰਿਆ, ਕੁਛ ਨਹੀਂ ਮਾਰਿਆਗਾ, ਕੁਛ ਨਹੀਂ ਵੱਜਿਆਗਾ ਇੱਥੇ, ਕੋਈ ਹੁੱਕ ਨਹੀਂ ਵੱਜਿਆ ਇਹਨੇ।
ਤੁਹਾਡਾ ਨਾਮ ਇਧਰ ਚੱਕੋ, ਤੁਹਾਡਾ ਨਾਮ ਕੀ ਹੈ?
ਰੋਹਿਤ ਸਿੰਘ।
ਹੈ? ਤੁਸੀਂ ਕੀ ਲੱਗੇ ਹੋਏ ਹੋ?
ਮੈਂ ਠੇਕੇਦਾਰ ਦੇ ਕੋਲ ਲੱਗਾ।
ਤੁਹਾਡੇ ਕੋਲ ਕੀ, ਤੁਹਾਡੇ ਨਾਲ ਅਫਸਰ ਨਹੀਂ ਹੈਗਾ? ਤੁਸੀਂ ਕ- ਕੀ ਅਥਾਰਟੀ ਉਹ ਕਰ ਰਹੇ ਹੋ?
ਅਫਸਰ ਲਾਏ ਨਹੀਂ ਆਏ ਸਾਡੇ ਨਾਲ।
ਤੁਹਾਨੂੰ ਕੀ, ਤੁਹਾਨੂੰ ਕਿਹਦੀ ਪਰਮਿਸ਼ਨ ਤੇ ਤੁਸੀਂ ਮਤਲਬ ਗੱਡੀਆਂ ਚੱਕ ਲਿਓ ਲੋਕਾਂ ਦੀਆਂ?
ਠੇਕਾ ਉੱਥੇ ਜਾਂਦੀ ਹੈ ਪੁਲਿਸ ਲਾਈਨ ਕੋਲੇ ਵੀ ਸਾਰੀ ਗੱਡੀਆਂ ਪੁਲਿਸ ਲਾਈਨ 'ਚ ਜਾਂਦੀਆਂ। ਨਹੀਂ, ਐਸੇ ਦੇ ਕੇ ਭੇਜਿਆ ਹੀ ਹੋਊਗਾ।
ਚਲਾਨ ਉਹ ਕੱਟ ਰਹੇ ਨਾ, ਉਹ ਚ ਕੱਟ ਰਹੇ ਨਾ ਚਲਾਨ।
ਪਾਵਰ ਤਾਂ ਦੇ ਕੇ ਭੇਜਿਆ ਕਿਸੇ ਨੇ। ਆ ਪ੍ਰਾਈਵੇਟ ਪਰਚੀ ਨਾ ਪ੍ਰਾਈਵੇਟ ਪਰਚੀ ਪ੍ਰਾਈਵੇਟ ਆ ਇੱਕ ਸੰਸਥਾ ਹੁੰਦੀ ਆ, ਉਹਨਾਂ ਦੀ ਬਣਾਈ ਹੋਈ ਆ।
ਕਿਹਦੀ? ਤੁਹਾਡੇ ਕੋਲ ਮੈਨੂੰ ਸਭ ਕੁਝ ਪਤਾ, ਮੈਂ ਪ੍ਰੈਸ ਰਿਪੋਰਟਰ ਹਾਂ, ਸਮਝ ਗਏ ਨਾ?
ਆ ਉਹਨਾਂ ਜੇ ਤੁਹਾਨੂੰ ਕਿਸੇ ਨੇ ਤਾਂ ਭੇਜਿਆ ਹੀ ਆ ਇੱਥੇ, ਕਦੇ ਤੁਹਾਨੂੰ ਕਿਸੇ ਨੇ ਤਾਂ ਪਰਮਿਸ਼ਨ ਦੇ ਕੇ ਭੇਜਿਆ ਹੀ ਹੋਊਗਾ ਵੀ ਜਾਓ ਤੁਸੀਂ ਗੱਡੀਆਂ।
ਹਾਂ,
ਹਾਂ, ਮੁਲਾਜ਼ਮ ਨੇ ਭੇਜਿਆ।
ਹਾਂ, ਕਿਹੜੇ ਮੁਲਾਜ਼ਮ ਨੇ ਭੇਜਿਆ ਉਹ ਵੀ ਦੱਸੋ ਨਾ ਮਾੜਾ ਜਿਹਾ।
ਦੱਸ ਦਿਆਂ ਮਾਰ ਦੇ ਤੂੰ ਫੋਨ ਯਾਰ, ਬੰਦ।
ਬੁਲਾ ਲਾ ਅਫਸਰ ਨੂੰ ਫੋਨ ਕਰਕੇ, ਤੂੰ ਬੁਲਾ ਲੈ ਯਾਰ।
ਕੋਈ ਨਹੀਂ।
ਯਾਰ ਕਿਆ ਯਾਰ, ਦੋ ਮਿੰਟ ਯਾਰ ਭਾਜੀ, ਸਵੇਰ ਦਾ ਖਾਧਾ ਨਹੀਂ ਕੁਛ ਯਾਰ।
ਤੁਸੀਂ ਸਟੇਟ ਤੁਸੀਂ ਵੀਰ ਜੀ ਕਿੱਥੋਂ ਆਏ ਹੋ?
ਮੈਂ ਚੰਡੀਗੜ੍ਹੋਂ ਆਇਆ ਯਾਰ ਭਾਜੀ।
ਚੰਡੀਗੜ੍ਹ ਤੋਂ ਆਏ ਹੋ। ਤੁਸੀਂ ਇੱਥੇ ਗੱਡੀ ਇੱਕ ਮਿੰਟ ਲਈ ਰੋਕੀ ਤੇ ਤੁਹਾਡੇ ਕੋਲ ਕੋਈ ਇਹਨਾਂ ਦਾ ਕੋਈ ਅਫਸਰ ਸੀਗਾ?
ਹਾਂਜੀ, ਕੋਈ ਨਹੀਂ ਨਾ ਇਹਨਾਂ ਨੇ ਕੋਈ ਗੱਲ ਨਾ ਬਾਤ, ਬਿਨਾਂ ਮਤਲਬ ਆ ਕੇ ਚੋ ਕਰੀ ਧੱਕੇ ਯਾਰ।
ਕੀ ਕਹਿ ਰਹੇ ਤੁਹਾਨੂੰ ਹੁਣ ਇਹ? ਪੈਸੇ ਮੰਗ ਰਹੇ ਹੈ?
ਮੇਰੇ ਪੰਜ ਪੈਸੇ ਪੰਜ ਸੌ ਰੁਪਏ ਮੰਗ ਰਹੇ ਹੁਣ।
ਇਹਨਾਂ ਦੇ ਨਾਲ ਕੋਈ ਪੁਲਿਸ ਮੁਲਾਜ਼ਮ ਹੈ?
ਕੋਈ ਵੀ ਨਹੀਂ ਹੈਗਾ ਭਾਜੀ, ਕੋਈ ਵੀ ਨਹੀਂ ਹੈਗਾ।
ਕੋਈ ਵੀ ਨਹੀਂ ਹੈਗਾ। ਤੁਸੀਂ ਹੁਣ ਕੀ ਮਤਲਬ ਚਾਹੁੰਦੇ ਹੈਗੇ? ਕੋਈ ਕਾਰਵਾਈ ਕਰਾਉਣਾ ਚਾਹੁੰਦੇ ਹੋ ਇਹਨਾਂ ਦੇ?
ਕਾਰਵਾਈ ਹੁਣ ਕਿੱਥੋਂ ਕੀ ਕਰਨੀ ਹੈ ਦੱਸੋ, ਕਾਰਵਾਈ ਕੀ ਕਰਨੀ ਹੈ?
ਕਿਹਨੇ ਪੈਸੇ ਕਿਹਨੇ ਮੰਗੇ?
ਇਹੀ ਮੰਗ ਰਹੇ ਆ, ਕਹਿੰਦੇ ਜੇ ਉੱਥੇ ਜਾਣਾ ਤਾਂ ਅੱਠ ਸੌ ਰੁਪਏ, ਨਹੀਂ ਤੇ ਇੱਥੇ ਪੰਜ ਸੌ ਰੁਪਏ। ਰਸੀਦ ਵੀ ਦੂਜੀ ਦੇ ਰਹੇ ਆ ਕੱਟ ਕੇ ਮੈਨੂੰ ਇਹ।
ਪੰਜ ਸੌ ਰੁਪਏ ਦਿਓ। ਠੀਕ ਹੈ।
ਸਬਸਕ੍ਰਾਈਬ ਕਰੋ ਪੰਜਾਬ ਐਚਡੀ ਚੈਨਲ ਨੂੰ ਅਤੇ ਬੈਲ ਆਈਕਨ ਦਬਾਓ ਸਭ ਤੋਂ ਪਹਿਲਾਂ ਪੰਜਾਬੀ ਵੀਡੀਓ ਦੇਖਣ ਲਈ।